ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਗੋਲ ਗਲੇ ਦੀ ਰੇਬ ਦੀ ਕਟਾਈ ਦੱਸਣ ਲੱਗੇ ਆਂ ਜੀ। ਪਹਿਲਾਂ ਤੁਸੀਂ ਚੌਰਸ ਕੱਪੜਾ ਲੈ ਲੈਣਾ। ਹਾਂਜੀ, ਚੌਰਸ ਕੱਪੜਾ ਲੈ ਕੇ ਤੁਸੀਂ, ਹਾਂਜੀ, ਪਹਿਲਾਂ ਤੁਸੀਂ ਇੰਚੀ ਟੇਪ ਨਾਲ ਇੱਦਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਇੱਕ ਖੂੰਜੇ ਤੋਂ ਦੂਜੇ ਖੂੰਜੇ ਤੱਕ ਨਿਸ਼ਾਨ ਲਾ ਲੈਣਾ। ਇੱਦਾਂ ਤੁਹਾਨੂੰ ਰੇਬ ਦੀ ਕਟਾਈ ਲਈ ਆਸਾਨੀ ਰਹੂਗੀ। ਫਿਰ ਆਪਾਂ ਇਹਦੀ ਇੱਦਾਂ ਕਟਿੰਗ ਕਰ ਲੈਣੀ। ਹਾਂਜੀ, ਹੁਣ ਦੇਖੋ ਤੁਸੀਂ, ਆਪਾਂ ਕਟਿੰਗ ਕਰ ਲਈ ਜੀ, ਸਾਡੇ ਕੋਲ ਆਹ ਸ਼ੇਪ ਆ ਗਈ। ਹੁਣ ਆਪਾਂ ਇੱਥੋਂ ਡੇਢ ਡੇਢ ਇੰਚ ਤੇ ਨਿਸ਼ਾਨ ਲਗਾ ਲੈਣਾ ਜੀ। ਧੁਰ ਤੱਕ ਆਪਾਂ ਡੇਢ ਡੇਢ ਇੰਚ ਤੇ ਨਿਸ਼ਾਨ ਲਗਾ ਕੇ ਕਟਿੰਗ ਕਰ ਲੈਣਾ ਜੀ। ਆ ਡੇਢ ਡੇਢ ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ। ਹਾਂਜੀ, ਆ ਦੇਖੋ ਤੁਸੀਂ, ਹੁਣ ਰੇਬ ਦੀ ਕਟਾਈ ਕਿੰਨੀ ਸੋਹਣੀ ਹੋਣੀ ਆ ਜੀ। ਹਾਂਜੀ, ਇੱਕ ਰੇਬ ਆ ਸਾਡੀ ਕਟਿੰਗ ਹੋਊਗੀ, ਆਪਾਂ ਡੇਢ ਇੰਚ ਤੇ ਫੇਰ ਨਿਸ਼ਾਨ ਲਗਾ ਲੈਣਾ ਜੀ। ਹਾਂਜੀ, ਇਹ ਰੇਬ ਲਗਾਉਣ ਤੇ ਫੋਲਡ ਕਰਨ ਵਿੱਚ ਸਾਨੂੰ ਆਸਾਨ ਰਹੂਗੀ ਜੀ, ਘੱਟ ਵੱਧ ਨਹੀਂ ਹੋਊਗੀ ਜੇ ਤੁਸੀਂ ਨਿਸ਼ਾਨ ਲਗਾਏ ਹੋਗੇ। ਹਾਂਜੀ, ਡੇਢ ਇੰਚ ਤੇ ਨਿਸ਼ਾਨ ਲਗਾ ਕੇ ਆਪਾਂ ਇਹ ਵੀ ਰੇਬ ਕਟਿੰਗ ਕਰ ਲਈ। ਹਾਂਜੀ, ਹੁਣ ਤੁਸੀਂ ਦੇਖੋ ਜੋੜ ਰੇਬ ਨੂੰ ਕਿਸ ਤਰੀਕੇ ਨਾਲ ਲਗਾਉਣਾ। ਹਾਂਜੀ, ਇੱਕ ਖੁੰਝਾ ਸਾਡਾ ਇਸ ਸਾਈਡ ਤੇ ਆ, ਇੱਕ ਆਪਾਂ ਆ ਜਿਹੜੀ ਇਹ ਵਾਲੀ ਸਾਈਡ ਆਪਾਂ ਇਸ ਸਾਈਡ ਤੇ ਘੁਮਾਉਣੀ ਆ ਜੀ, ਤਾਂ ਜੋ ਜਿਹੜੀ ਰੇਬ ਨੂੰ ਗੋਲਾਈ ਆ ਸੋਹਣੀ ਤਰ੍ਹਾਂ ਆਵੇ। ਹਾਂਜੀ, ਆਹ ਦੇਖੋ, ਆਹ ਤਰੀਕੇ ਨਾਲ ਤੁਸੀਂ ਜੋੜਾਂ ਨੂੰ ਸੀਣ ਲਗਾਉਣੀ ਆ ਜੀ। ਹੁਣ ਆਪਾਂ ਤੁਹਾਨੂੰ ਸੀਣ ਲਗਾ ਕੇ ਦਿਖਾਉਂਦੇ ਆ। ਹਾਂਜੀ, ਆਹ ਦੇਖੋ, ਆਪਾਂ ਸੀਣ ਲਗਾ ਲਈ ਜੀ। ਇੱਕ ਜੋੜ ਦੂਸਰੀ ਸਾਈਡ ਨੂੰ, ਇੱਕ ਜੋੜ ਦੂਸਰੀ ਸਾਈਡ ਨੂੰ ਕਰਕੇ ਤੁਸੀਂ ਸੀਣ ਲਗਾਉਣੀ ਹੈ। ਇਸ ਤਰ੍ਹਾਂ ਰੇਬ ਦੀ ਗੋਲਾਈ ਬਹੁਤ ਸੋਹਣੀ ਆਉਂਦੀ ਹੈ ਜੀ। ਹਾਂਜੀ, ਆਹ ਦੇਖੋ ਜੀ, ਹੁਣ ਸਾਡੇ ਕੋਲ ਰੇਬ ਜਿਹੜੀ ਆ ਤਿਆਰ ਹੋ ਚੁੱਕੀ ਆ।